नमस्कार मैं ਤੁਹਾਡਾ ਆਪਣਾ ਜਤਿੰਦਰ ਲੱਕੀ A1 ਪੰਜਾਬੀ ਟੀਵੀ ਤੇ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਆਂ ਇਸ ਟਾਈਮ ਅਸੀਂ ਖੜੇ ਆ ਰਾਜਪੁਰਾ ਦੇ ਨਗਰ ਕੌਂਸਲ ਦੇ ਪ੍ਰਾਂਗਣ ਵਿੱਚ ਜਿੱਥੇ ਕਿ ਨਰਿੰਦਰ ਸ਼ਾਸਤਰੀ ਜੋ ਕਿ ਨਗਰ ਕੌਂਸਲ ਦੇ ਪ੍ਰਧਾਨ ਨੇ ਉਹਨਾਂ ਵੱਲੋਂ ਜੋ ਹੈ ਇੱਥੇ ਝੰਡਾ ਲਹਿਰਾਉਣ ਦੀ ਰਸਮ ਜੋ ਹੈ ਅਦਾ ਕੀਤੀ ਜਾਏਗੀ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਅੱਜ ਦੇ ਇਸ ਵਿਸ਼ੇਸ਼ ਦਿਨ ਤੇ ਉਹਨਾਂ ਦਾ ਕੀ ਕਹਿਣਾ ਹੈ ਰਾਜਪੁਰਾ ਵਾਸੀਆਂ ਦੇ ਲਈ ਤੇ ਸਮੂਹ ਦੇਸ਼ ਵਾਸੀਆਂ ਲਈ ਅਸੀਂ ਗੱਲਬਾਤ ਕਰਾਂਗੇ ਤੇ ਨਾਲੇ ਉਹਨਾਂ ਕੋਲ ਅ ਜੋ ਹੈ ਸਵਤੰਤਰਤਾ ਦਿਵਸ ਦੀਆਂ ਆਜ਼ਾਦੀ ਦਿਵਸੀਆਂ ਮੁਬਾਰਕਾਂ ਵੀ ਜਰੂਰ ਸਾਂਝੀ ਕਰਾਂਗੇ ਜਤਿੰਦਰ ਲੱਕੀ A1 ਨਿਊਜ਼ ਪੰਜਾਬੀ ਰਾਜਪੁਰਾ आपस में प्रेम करो देश प्रेमियों मेरे देश प्रेमियों ਆਪਸ ਮੇਂ ਪ੍ਰੇਮ ਕਰੋ ਦੇਸ਼ ਪ੍ਰੇਮਿਓ ਨਫ਼ਰਤ ਕੀ ਲਾਠੀ ਕੋ ਜ਼ਿੱਦ ਕੇ ਪਿੱਛੇ ਮਤ ਦੌੜੋ ਤੁਮ ਪ੍ਰੇਮ ਕੇ ਪੰਛੀ ਹੋ ਦੇਸ਼ ਪ੍ਰੇਮਿਓ ਆਪਸ ਮੇਂ ਪ੍ਰੇਮ ਕਰੋ ਦੇਸ਼ ਅਜ ਨਗਰ ਕੌਂਸਲ ਰਾਜਪੁਰਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ 79ਵਾਂ ਜਿਹੜਾ ਹੈਗਾ ਆਜ਼ਾਦੀ ਦੇ ਬਰੇਗੱਡ ਮਨਾਇਆ ਸੀ ਪੂਰੇ ਦੇਸ਼ ਦੇ ਵਿੱਚ ਬੜੇ ਹੀ ਹਸੋਲਾਸੇ ਨਾਲ ਇਹ ਦਿਨ ਮਨਾਏ ਜਾ ਰਿਹਾ ਔਰ ਸਾਡੇ ਜਿਹੜੇ ਭਾਰਤੀ ਦੇਸ਼ ਤੋਂ ਬਾਹਰ ਵੀ ਹਨ ਉਹ ਵੀ ਇਸ ਦਿਨ ਨੂੰ ਬੜੇ ਮਾਣ ਨਾਲ ਮਨਾਉਂਦੇ ਹਨ ਜਿਹੜੇ ਸਾਡੇ ਦੇਸ਼ ਭਗਤੀ ਸ਼ੂਰ ਬੀਰ ਸੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀਆਂ ਜਾਨਾਂ ਵਾਰੀਆਂ ਉਹਨਾਂ ਨੇ ਆਪਣੇ ਪਰਿਵਾਰਾਂ ਤੋਂ ਵੱਧ ਦੇਸ਼ ਨੂੰ ਇਹ ਮੈਂ ਦਿੱਤੀ ਆਪਣੇ ਖੂਨ ਡੋਲ ਕੇ ਉਹਨਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਤਾਂ ਜਿਹੜੇ ਸਾਡੇ ਆਜ਼ਾਦੀ ਮਿਲਣ ਤੋਂ ਬਾਅਦ ਸਾਡੇ ਦੇਸ਼ ਦੀ ਮਹਾਨ ਸ਼ਖਸੀਅਤ ਬਾਬਾ ਭੀਮਰਾਓਂ ਮੇਟਕਰ ਜੀ ਬਲੋਂ ਸੰਵਿਧਾਨ ਦੀ ਰਚਨਾ ਕੀਤੀ ਗਈ ਉਹਨਾਂ ਨੇ ਉਸ ਸੰਵਿਧਾਨ ਦੇ ਵਿੱਚ ਸਾਨੂੰ ਬਹੁਤ ਵੱਡੇ ਅਧਿਕਾਰ ਦਿੱਤੇ ਨੇ ਇੱਕ ਬਹੁਤ ਛੋਟਾ ਗਰੀਬ ਆਦਮੀ ਉਸ ਨੂੰ ਜਿਹਨੇ ਅਧਿਕਾਰ ਨੇ ਉਹਨੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਧਿਕਾਰ ਨੇ ਜਿਹੜਾ ਵੋਟ ਹੈਗਾ ਉਹੀ ਅਧਿਕਾਰ ਜਿਹੜਾ ਹੈਗਾ ਸਾਨੂੰ ਅੱਗੇ ਲੈ ਕੇ ਜਾਂਦਾ ਹੈ ਸਾਡੀ ਸਰਕਾਰਾਂ ਬਣਾਉਂਦਾ ਹੈ ਸਾਨੂੰ ਤਾਕਤ ਦਿੰਦਾ ਜਿਹੜਾ ਹੈਗਾ ਉਸ ਸੰਵਿਧਾਨ ਦੀ ਅਸੀਂ ਮਾਨ ਕਰੀਏ ਉਹਦੀ ਰੱਖਿਆ ਕਰੀਏ ਉਹਦੇ ਵਿੱਚ ਬਾਬਾ ਭੀਮਰਾਵ ਅੰਬੇਦਕਰ ਜੀ ਨੇ ਸਾਨੂੰ ਅਧਿਕਾਰ ਦੇ ਨਾਮ ਨਾਲ ਫਰਜ਼ ਵੀ ਜਿਹੜਾ ਨਿਵਾਨ ਦੀ ਜਿਹੜੀ ਨਸੀਹਤ ਦਿੱਤੀ ਹੈ ਜੋ ਕਿ ਸਾਨੂੰ ਹਰੇਕ ਨਾਗਰਿਕ ਨੂੰ ਜੋ ਦੇਸ਼ ਦਾ ਨਾਗਰਿਕ ਹੈ ਉਹ ਆਪਣੇ ਅਫਰਾਂ ਨੂੰ ਨਿਭਾ ਸਕਦਾ ਹੈ ਜਿਸੇ ਕੇ ਨਾਲ ਆਪਾਂ ਦੇਖ ਰਹੇ ਆ ਕਿ ਛੋਟੇ ਛੋਟੀਆਂ ਗੱਲਾਂ ਨੇ ਪਰ ਉਹਨਾਂ ਦੇ ਆਉਣ ਵਾਲੇ ਸਮੇਂ ਵਿੱਚ ਬਹੁਤ ਜਿਹੜੇ ਵੱਡੇ ਨਤੀਜੇ ਆਉਣੇ ਨੇ ਜਿਵੇਂ ਸਾਡਾ ਵਾਤਾਵਰਨ ਦੂਸ਼ਿਤ ਹੋ ਰਿਹਾ ਜੇ ਅਸੀਂ ਪੌਦੇ ਲਗਾਉਣ ਵੱਲ ਧਿਆਨ ਦਿੰਨੇ ਆ ਹਰੇਕ ਸੁਚੇਤ ਨਾਗਰਿਕ ਕੋਈ ਵੀ ਢੁਕਣੀ ਜਗ੍ਹਾ ਦੇ ਕੇ ਉਥੇ ਬੂਟਾ ਲਾਵੇ ਆਪਣੇ ਘਰ ਦੀ ਜਗ੍ਹਾ ਹੈ ਤਾਂ ਲਾਵੇ ਕਿਸੇ ਪਾਰਕ ਵਿੱਚ ਕਿਸੇ ਖਾਲੀ ਥਾਂ ਤੇ ਬੂਟਾ ਲਾਵੇ ਉਹਨੂੰ ਪਾਲੇ ਤਾਂ ਅਸੀਂ ਵਾਤਾਵਰਨ ਨੂੰ ਸੁਧਾਰ ਕਰਨ ਵਿੱਚ ਆਪਣਾ ਯੋਗਦਾਨ ਪਾ ਸਕਦੇ ਆ ਅਸੀਂ ਅੱਜ ਸਾਰੇ ਪਾਣੀ ਦੀ ਦੁਰਵਰਤੋਂ ਕਰ ਰਹੇ ਆ ਜਿੰਨੀ ਸਾਨੂੰ ਰੋਡ ਹੈਗੀ ਇਸ ਤੋਂ ਕਈ ਗੁਣਾ ਜਿਹੜਾ ਵਾਧ ਪਾਣੀ ਅਸੀਂ ਜਿਹੜਾ ਹੈਗਾ ਵੇਸਟ ਕਰ ਰਹੇ ਆ ਤਾਂ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹਨੂੰ ਪਾਣੀ ਦੀ ਜਿਹੜੀ ਦਿੱਕਤ ਆਊਗੀ ਇਹ ਨਿਸ਼ਚਿਤ ਹੈਗਾ ਜੇ ਅਸੀਂ ਅੱਜ ਧਿਆਨ ਕਰਾਂਗੇ ਤਾਂ ਜਾ ਕੇ ਸਾਡੀ ਆਉਣ ਵਾਲੀ ਜਨਰੇਸ਼ਨ ਸੁਖੀ ਰਹਿ पाएगी ਕਿਉਂਕਿ ਪਾਣੀ ਤੋਂ ਬਗਾਰ ਜੀਵਨ ਹੈ ਨਹੀਂ ਇਸੇ ਤਰੀਕੇ ਨਾਲ ਸਾਫ ਸਫਾਈ ਹੈਗੀ ਹੈ ਜੇ ਸਾਡੇ ਆਸ-ਪਾਸ ਵਾਤਾਵਰਣ ਦੇ ਵੀ ਸਾਫ ਸਫਾਈ ਨਹੀਂ ਹੋਊਗੀ ਸਾਡੇ ਘਰਾਂ ਦੇ ਬਾਹਰ ਸਾਫ ਸਫਾਈ ਨਹੀਂ ਹੋਊਗੀ ਤਾਂ ਬਿਮਾਰੀਆਂ ਫੈਲਣਗੀਆਂ ਉਹਨਾਂ ਬਿਮਾਰੀਆਂ ਦੇ ਨਾਲ ਅਮੀਰ ਆਦਮੀ ਤਾਂ ਨਿਝਠ ਲੈਂਦਾ ਪਰ ਜਿਹੜੇ ਗਰੀਬ ਲੋਕ ਨੇ ਜਦੋਂ ਉਹਨਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਤਾਂ ਬੜੀਆਂ ਔਕੜਾਂ ਆਉਂਦੀਆਂ ਨੇ ਉਹਨਾਂ ਦਾ ਜਿਹੜਾ ਹੈਗਾ ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਉਹਨਾਂ ਬਿਮਾਰੀਆਂ ਨਾਲ ਲੜਨ ਵਾਸਤੇ ਇਸ ਕਰਕੇ ਸਾਰਿਆਂ ਦਾ ਫਰਜ਼ ਹੈ ਕਿ ਆਪਾਂ ਇਹ ਤਿੰਨ ਚਾਰਾਂ ਜਿਹੜੀ ਚੀਜ਼ਾਂ ਮੈਂ ਦੱਸਿਆ ਨੇ ਇਹਦੇ ਵੱਲ ਜੇ ਆਪਾਂ ਧਿਆਨ ਤਾਂਗੇ ਤਾਂ ਸਮਝ ਲਓ ਵੀ ਇਹ ਸਾਡੀ ਇੱਕ ਦੇਸ਼ ਭਗਤੀ ਹੈਗੀ ਹੈ ਅਸੀਂ ਹੁਣ ਜਾ ਕੇ ਲੜਾਈ ਨਹੀਂ ਲੜ ਸਕਦੇ ਬਾਰਡਰ 'ਤੇ ਜਾ ਕੇ ਅਸੀਂ ਸਾਡੇ ਅੱਜ ਜਿਹੜੇ ਸਾਡੇ ਫੌਜ ਦੇ ਜਵਾਨ ਨੇ ਅਸੀਂ ਅੱਜ ਉਹਨਾਂ ਨੂੰ ਹੀ ਨਮਨ ਕਰਦੇ ਆ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਵਾਸਤੇ ਬਰਕਰਾਰ ਰੱਖਣ ਵਾਸਤੇ ਬਾਰਡਰ ਦੇ ਉੱਤੇ ਉਹਨਾਂ ਨੇ ਜਾ ਕੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਅਤੇ ਉਹ ਫੌਜੀ ਵੀ ਜਵਾਨ ਜਿਹੜਾ ਦੇਸ਼ ਦੇ ਅੰਦਰ ਅੱਤਵਾਦਾਂ ਨਾਲ ਲੜ ਰਿਹਾ ਹੈ ਮੁਕਾਬਲਾ ਕਰ ਰਿਹਾ ਹੈ ਤਾਂ ਕਿ ਦੇਸ਼ ਦੇ ਲੋਕ ਸੁਰੱਖਿਤ ਰਹਿਣ ਤਾਂ ਇਹਨਾਂ ਸਾਰਿਆਂ ਪ੍ਰਤੀ ਉਹ ਸਾਡੇ ਜਿਹੜੇ ਦੇਸ਼ ਦੇ ਕਿਸਾਨ ਨੇ ਜਿਹੜੇ ਜੀਤੋੜ ਮਿਹਨਤ ਕਰਕੇ ਆਪਣਾ ਪਸੀਨਾ ਵਹਾ ਕੇ ਦੇਸ਼ ਦਾ પેટ ਭਰ ਰਹੇ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ ਹਰੇਕ ਇਨਸਾਨ ਆਪਣਾ ਫਰਜ਼ ਸਮਝੇ ਅਧਿਕਾਰ ਸੀ ਲੈਣਾ ਚਾਹੁੰਦੇ ਆ ਪਰ ਅਸੀਂ ਪਰਦਾ ਦੇ ਪ੍ਰਤੀ ਜਾਗਰੂਕ ਨਹੀਂ ਹਾਂ ਤਾਂ ਹੀ ਦੇਖ ਸਕੇ ਬਸਦਾ ਕਿਉਂਕਿ ਕੋਈ ਵੀ ਸਰਕਾਰ ਉਹਨਾਂ ਦਾ ਕੰਮ ਕਾਮਯਾਬ ਨਹੀਂ ਹੋ ਸਕਦੀ ਜਦ ਤੱਕ ਲੋਕ ਉਹ ਆਪਣਾ ਸਮਰਥਨ ਨਹੀਂ ਦਿੰਦੇ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਅੱਜ ਵਿਸ਼ੇਸ਼ ਦਿਨ ਦੇ ਪਰੌਣ ਲਈਏ ਕਿਸੀਂ ਛੋਟੇ ਛੋਟੇ ਕੰਮ ਕਰਕੇ ਦੇਸ਼ ਨੂੰ ਕੇ ਬਦੌਣ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ ਆਪਣੀ ਦੇਸ਼ ਭਗਤੀ ਦਾ ਸੰਦੇਸ਼ ਦੇ ਸਕਦੇ ਹਾਂ ਇੰਨੀ ਗੱਲ ਕਰਕੇ ਇੱਕ ਵਾਰ ਸਾਰਿਆਂ ਨੂੰ ਇਸ ਵਿਸ਼ੇਸ਼ ਦਿਨ ਤੇ ਬਹੁਤ ਬਹੁਤ ਵਧਾਈ ਜੈ ਹਿੰਦ ਬੰਦੇ ਮਾਤਾ